ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਭਾਊ ਸਤਨਾਮ ਸੋਹਣਾ ਕੋਲ। ਦੋ ਪਸ਼ੂ ਵਿਕਾਊ ਆ ਜੀ ਤੇ ਤਰੀਕ 20 ਅਕਤੂਬਰ, ਕੋਈ 11 ਕੁ ਵਜੇ ਦਾ ਸਮਾਂ ਹੈ ਤੇ ਕਰਦੇ ਹਾਂ ਭਾਊ ਹੁਣਾਂ ਨਾਲ ਗੱਲਬਾਤ। ਆਜੋ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਵਧੀਆ ਵਧੀਆ ਵਧੀਆ।
ਪ੍ਰਤਾਪ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ। ਤਗੜੇ ਹੋਏ ਸ਼ੇਅਰ ਤੇ ਕਮੈਂਟ ਕਰਿਆ ਕਰੋ ਤੇ ਪਾਤਸ਼ਾਹ ਦੀਵਾਲੀ ਦਾ ਦਿਨ ਤਿਉਹਾਰ ਆ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਕਰੇ।
ਹਾਂਜੀ
ਤੇ ਗੱਲ ਇਹ ਵੀ ਚਾਚੇ ਕੋਲ 4-5 ਡੰਗਰ ਸੀ,
ਹਾਂਜੀ
ਹਾਂ, ਕੱਲ
ਅੱਜ ਆਫਰ ਚੰਗੇ ਛੱਡਣੇ ਸੀ ਤੇ
ਹਾਂਜੀ
ਤਿੰਨ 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 ਗੱਲ ਵੇਖੇ, ਤਿੰਨ
ਉਹ ਕੱਲ ਮਾਲ ਇਹਨਾਂ ਵੇਚ ਦਿੱਤਾ। ਭਾਵੜਾ ਸੂਤ ਹੁੰਦਾ ਵਾ ਤੇ
ਹਾਂਜੀ ਹਾਂਜੀ
ਵੇਖੀਆਂ ਕੱਲ, ਦੋ ਰਹਿ ਗਏ।
ਕੱਲ ਇਹਨਾਂ ਫਿਰ ਵੇਚ ਘੱਤੇ ਤੇ ਦੋ ਹੀ ਰਹਿ ਗਏ। ਤੇ ਅੱਜ ਪਾਉਣ ਦੀ ਸਲਾਹ ਨਹੀਂ, ਮੈਂ ਕਿਹਾ ਚੱਲ ਪਾ ਦੇ, ਕੋਈ ਗੱਲ ਨਹੀਂ, ਜੇ ਹੁਣ ਤੂੰ ਪਾਉਣੀ ਵੀਡੀਓ ਤੇ ਚਾਹੀਦੀ, ਦਿਨ ਦਿਹਾੜਾ ਵੀਡੀਓ ਜ਼ਰੂਰ ਚਾਹੀਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਹੁਣ
ਹਾਂ
ਤੇ ਦੋ ਪਸ਼ੂ ਆ ਜੀ, ਤੇ ਕਰੀਏ ਜਾਣਕਾਰੀ ਸਾਂਝੀ?
ਆਪਣੇ ਕੋਲ ਦੋ ਆ। ਹਾਂਜੀ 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 ਹਾਂਜੀ, ਕਰੋ।
ਹਾਂਜੀ,
ਹਾਂਜੀ, ਦਿਓ ਹਾਂ ਭਾਊ ਜੀ ਜਾਣਕਾਰੀ।
ਹਾਂਜੀ ਹਾਂਜੀ, ਆਹ ਗਾਂ।
ਗਾਂ ਵਾ? ਹਾਂਜੀ, ਪਰਸੋਂ ਸੂਈ ਤੇ।
ਹਾਂਜੀ ਹਾਂਜੀ, ਇਹ ਪਰਸੋਂ ਦੀ ਸੂਈ ਆ, ਉਹ ਵੱਛੀ ਮਗਰ ਆ।
ਹਾਂਜੀ,
ਦੂਜਣ ਬੈਠ ਆ।
ਹਾਂਜੀ, ਦੂਜੇ ਸੂਏ ਆ।
ਦੂਜੇ ਸੂਏ ਆ ਗਈ ਹਨਾ।
ਹਾਂਜੀ, ਬੌਲਾ ਕੋਈ 9 10 10 ਦੇ ਲਗਭਗ ਆ।
ਹਾਂਜੀ, ਬੌਲਾ 9-10 ਕਿਲੋ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਚੁਆਈ ਦੀ ਬਹੁਤ ਵਧੀਆ, ਨੰਬਰ 1।
ਬਾਕੀ ਚਵਾਈ ਦੀ ਬੜੀ ਮੰਨਦੇ ਆ, ਚਵਾਈ ਕਰਕੇ ਵਿਖਾਉਣੀ ਭਰਾਵਾਂ ਨੂੰ।
ਹਾਂਜੀ,
ਹਾਂਜੀ
ਮੋੜ ਲਈਏ ਵੀਰ ਜੀ।
ਹਾਂਜੀ ਹਾਂਜੀ,
ਇਹ ਮਗਰ ਕੀ ਆ ਗਿਆ ਜੋ?
ਹਾਂਜੀ, ਵੱਛੀ ਹੈ ਭਾਜੀ।
ਵੱਛੀ ਆ ਗਈ।
ਹਾਂਜੀ ਹਾਂਜੀ,
ਮਰਾ ਦਈਏ ਧਾਰਾਂ ਮਰ ਗਈ।
ਉਹ ਮਰਾ ਦਿਓ, ਮਰਾ ਦਿਓ।
ਲਾ ਬੱਚਾ ਲਾ ਕੇ ਮਰਾ ਦੇ। ਭਾਂਡਾ ਫੜ, ਭਾਂਡਾ। ਆਹੋ, ਹੁਣ ਤੂੰ ਤੇ ਡੰਗਰੇ
ਹਾਂਜੀ
ਸੁਖਮਨ ਓਏ, ਓ ਸੁਖਮਨ, ਆਪਾਂ ਬਾਲਟੀ ਫੜੀ, ਬਾਲਟੀ ਬਾਲਟੀ ਫੜ ਕੇ ਲਿਆ।
ਚੱਲ
ਉਹ ਗੜੀ ਕਰੀ।
ਖਾਣ ਵੇਖ ਲਓ ਕਿੱਡਾ ਕਿੱਡਾ ਬਣਿਆ
ਹਾਂਜੀ ਹਾਂਜੀ
ਚੁਆਈ ਬਹੁਤ ਵਧੀਆ।
ਮੋਟੀ ਤਾਰ।
ਹਾਂਜੀ ਹਾਂਜੀ
ਹਾਂਜੀ, ਇਹ ਗਾਲੇ ਥਣਾ ਜੀ।
ਚੋਈ ਬਹੁਤ ਵਧੀਆ ਚੋਈ।
ਚੱਲ
ਹਾਂਜੀ, ਇੱਕ ਨੰਬਰ ਹੈ ਨਾ।
ਚੋਈ ਬਹੁਤ। ਇੱਧਰ ਗਲਾਸ 'ਚ ਪਾਣੀ ਲੈ।
ਵਿਖਾਓ ਭਰਾਵਾਂ ਨੂੰ। ਬਾਕੀ ਵੇਖੋ ਬੱਚੀ ਤੇ ਹੋਰ ਥਾਣ ਕੱਢਿਆ ਵਾ ਤੇ ਉਸ ਤਰ੍ਹਾਂ
ਹਾਂਜੀ,
ਹਾਂ, ਕਸਮ ਗਿਆ ਪੂਰਾ ਥਣ ਬਣਾਇਆ
ਹੋਰ ਤੇ ਵੇਖੋ ਵੇਖੋ
ਥਣ ਭਾਂਡਾ ਵੇਖੋ, ਕਰੋ ਚੈੱਕ ਸਾਰੇ ਭਰਾ।
ਵਧੀਆ। ਹਾਂ। ਹੂੰ
ਜਰਸੀ ਜੋ
ਹਾਂਜੀ,
ਹੂੰ ਹੂੰ
ਰੰਗ ਹੀ ਕਾਲਾ ਵਾ, ਬੱਚੀ ਜਰਸੀ ਆ, ਮਗਰ ਬੱਚੀ ਵੀ ਜਰਸੀ ਆ।
ਜਰਸੀ 'ਚ ਆ ਜਾਂਦੀ ਹੈ ਨਾ।
ਹਾਂ
ਅੱਛਾ, ਵੱਛੀ ਵੀ ਜਰਸੀ ਹੈ ਨਾ।
ਹੂੰ। ਹਾਂਜੀ ਹਾਂਜੀ
ਹਾਂ,
ਤੇ ਭਾਊ ਜੀ ਕਰੀਏ ਰੇਟ ਰੂਟ ਜੀ?
ਹਾਂਜੀ। ਰੇਟ ਇਹਦਾ ਭਾਈ 42,000 ਰੁਪਈਆ।
ਹਾਂਜੀ
ਹਾਂਜੀ, ਜਿਹੜੀ 40 40 40 ਦੇ ਦਾਂਗੇ।
ਦੋ ਘੱਟ 40 ਦੀ ਤੇ ਆਏਗਾ, ਇਹਦਾ ਹੋਰ ਮਾਨ ਤਾਨ ਹੋ ਜਾਊਗਾ। ਤੇ ਠੰਡੀ ਧੀਰੀ ਬੜੀ ਆ, ਜਰਸੀ ਪਿਓਰ ਬਰੀਡ ਵਾਲੀ ਆ ਬੱਚੀ।
ਹਾਂ, ਠੰਡੀ ਤੇ ਬਹੁਤੀ ਜਦੀ ਇਹਦੇ
ਹਾਂਜੀ, 8
ਹਾਂ ਹਾਂ,
ਇੱਦਾਂ ਹੀ ਭਾਵੇਂ ਥੱਲੇ ਨਹੀਂ ਜਾਂ ਕੋਈ ਗੱਲ ਨਹੀਂ।
38,000 ਦੇ ਵਿੱਚ ਮਾਨਦਾਨ,
ਹਾਂਜੀ ਹਾਂਜੀ।
38,000 ਤੇ 1000 ਰੁਪਇਆ ਛੋੜ।
ਠੀਕ, 1000 ਰੁਪਇਆ ਛੋੜ।
ਹੂੰ।
ਹਾਂ, ਦਿਨ ਦਿਹਾੜ ਦਾ ਕਰਕੇ ਹੋਰ 500 ਕਰ ਦਾਂਗੇ, ਕੋਈ ਗੱਲ ਨੀ।
ਠੀਕ ਹੈ ਜੀ, ਠੀਕ। ਤੇ ਦਿਓ ਭਾਜੀ ਇਹਦੀ ਜਾਣਕਾਰੀ।
ਹਾਂ ਝੋਟੀ ਇਹ ਭਾਈ ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ ਆ ਗਈ ਝੋਟੀ ਹੈ ਨਾ,
ਹਾਂਜੀ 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 ਹਾਂਜੀ।
ਛਿੱਗੀ ਜੋ
ਚੌਗੀ ਭਰਾਵਾ,
ਮੂੰਹੋਂ ਛਿੱਗੀ ਹੋ ਗਈ,
ਚੌਗੀ ਆ,
ਚੌਗੀ ਆ,
ਚੌਗੀ।
ਚੌਗੀ ਚੌਗੀ ਠੀਕ।
ਚੌਗੀ ਦੰਦੀ ਹੈ ਜੀ।
ਹਾਂਜੀ,
ਹਾਂਜੀ ਹਾਂਜੀ।
ਮੈਂ ਕਿਹਾ ਬਣਾ ਕੇ
ਸਿੰਗੀ ਸੁੰਗੀ ਪੂਰੀ ਗੋਲ ਹੈ ਨਾ,
ਹੈ ਹਾਂਜੀ ਹਾਂਜੀ, ਚੌਗੀ ਹੈ ਜੀ।
ਚੌਗੀ।
ਹਾਂਜੀ। ਬਾਕੀ ਚੋਣ ਚਾਣ ਬਹੁਤ ਵਧੀਆ, ਥਣ ਆ ਵਧੀਆ। ਪਾਣੀ ਲਿਆ ਗਲਾਸ, ਪਾਣੀ ਲਿਆ।
ਬਾਕੀ ਵੇਖੋ ਭਾਈ, ਚਿਹਰਾ ਵਿਖਾਓ ਕੱਟੀ ਦਾ, ਸਿੰਗੀ ਵੇਖੋ ਕਿੰਨੀ ਨਿੱਕੀ ਲੱਗੀ ਕੱਟੀ ਨੂੰ, ਬਹੁਤੀ ਜਦੀ ਡਾਢੀ ਲੱਗੀ।
ਹਾਂਜੀ ਹਾਂਜੀ, ਝੋਟੀ ਬਹੁਤ ਸੋਹਣੀ ਹੈ ਜੀ, ਹੀਰਾ ਇੱਕ ਹਨਾ।
ਹੀਰਾ ਵਾ ਅੱਗੇ ਭਾਜੀ।
ਹੂੰ।
ਹਾਂ,
ਬਾਕੀ ਸੀਲ ਬੜੀ ਹਾਂ, ਕਈ ਨਹੀਂ ਬੱਚੇ ਦੇ ਐ ਪੂਰੀ ਬੱਚੇ ਦੇ ਕੋਈ ਗੱਲ ਹੀ ਨਹੀਂ।
ਹਾਂਜੀ, ਪੂਰੀ ਠੰਡੀ ਸੀਲ।
ਬੱਚੇ ਛੱਡ ਕੇ ਮਰਾਤਾ ਰੱਖ ਦੇ।
ਹਾਂਜੀ। ਹਾਂ,
ਮਗਰ ਕੀ ਆ ਗਿਆ ਜੋ?
ਮਗਰ ਕੱਟਾ ਕੱਟਾ ਕੱਟਾ।
ਚੱਲ ਚੱਲ ਬਾਲਟੀ ਲਿਆ ਲੋ,
ਕੱਟਾ ਆ ਗਿਆ ਮਗਰ।
ਹਾਂਜੀ।
ਬਾਲਟੀ ਲਿਆ।
ਹਾਂਜੀ
ਸੁਖਮਣ, ਉਹ ਮੈਂ ਨਾ ਸੀਲ ਠੰਡੀ ਬੜੀ, ਕਈ ਪਹਿਲਣਾ ਆਖਦੀਆਂ ਨੇ,
ਹਾਂਜੀ,
ਲੱਗ ਬਹਿ ਜਾ ਭਾਈ, ਲੱਗ ਬਹਿ
ਇਹ ਨਹੀਂ ਕੋਈ ਗੱਲ।
ਕੈਮਰੇ ਤੋਂ ਡਰਦੀ।
ਆਹੋ ਮਰਾਂ ਦਾ।
ਦੁੱਧ ਪਾ ਥੋੜਾ ਬੱਚੇ।
ਹੁਣ ਤਾਂ ਆ ਗਈ ਯਾਰ।
ਆ ਬੰਨੀ ਬੰਨੀ ਮੈਂ
ਲੈ ਫੜਾ।
ਬੰਨੀ।
ਤਾਰ ਮੰਗਦੀ।
ਇਹ ਬੜਾ ਮਗਰੋਂ ਖਾ
ਪੁੱਛਣਾ ਬੜੀ ਪੁੱਛਣਾ ਬੜੀ।
ਨਾ ਛੱਡਿਓ। ਇਹ ਭੂਸ਼ਟਾਂ ਆ ਕੇ ਚੋਣ ਬਹੁਤ ਵਧੀਆ।
ਹਾਂਜੀ ਹਾਂਜੀ।
ਲਓ ਜੀ। ਪਰ
ਕਰੀਏ ਰੇਟ ਭਾਊ ਜੀ?
ਨਾ
ਹਾਂਜੀ,
10,000 ਕਰ
ਰੇਟ ਇਹਦਾ 90,000 ਰੁਪਈਆ।
90,000।
ਹਾਂਜੀ, 85 ਦੇ ਦਾਂਗੇ ਜੀ।
85 ਦੇ ਵਿੱਚ।
ਹਾਂਜੀ ਹਾਂਜੀ,
85 ਦੇ ਵਿੱਚੋਂ 1000 ਰੁਪਇਆ ਛੋੜ ਕਰਦਾ, ਹੋਰ 500 ਆਏਗਾ ਇਹਦਾ ਮਾਣ, ਤਿੰਨ ਉੱਤੇ ਦੇ ਦਿਆਂਗੇ 80 ਦੀ।
ਠੀਕ, ਹਾਂ, 83,000 ਦੀ।
ਹਾਂ, ਬਿਲਕੁਲ ਭਾਅ ਸੂਤ ਧਿਆਣੇ ਤੋਂ ਭਾਅ ਸੂਤ, ਤੂੰ ਹੀ ਸਿਆਣਾ ਹੁਣ,
83,000। ਹਾਂਜੀ, ਹੁਣ ਤੇ ਬਿਲਕੁਲ। ਬਾਕੀ ਝੋਟੀ ਸੀਨ ਬੜੀ ਆ,
ਹਾਂਜੀ ਹਾਂਜੀ।
ਟੋਕਣ ਵਾਲਾ ਭਾਅ ਕੀਤਾ ਵਾ।
ਝੋਟੀ ਬਹੁਤ ਠੰਡੀ ਧੀਰੀ ਆ।
ਆ ਪੂਰੀ ਸੀਲ ਚਲਾ ਨਾ,
ਹਾਂ,
ਹਾਂ,
ਠੰਡੀ ਧੀਰੀ ਹੈਗੀ ਜੀ।
ਦੰਦੀ ਇਹ, ਹਾਂ ਦੰਦੀ ਇਹ ਚੌਗੀ ਆ।
ਨਵੀਂ ਕੱਟੀ ਆ, ਨਵਾਂ ਚਿਹਰਾ ਵੇਖੋ ਇੱਕ ਤੁਸੀਂ ਸਿਆਣੇ ਆ, ਕੱਟੀ ਤੇ ਸੇਕ ਕਿੱਡਾ ਲੱਗਾ ਵਾ।
ਹਾਂਜੀ, ਹਾਂ
ਹਾਂਜੀ
ਹਾਂ, ਬਾਕੀ ਭਾਅ ਬਿਲਕੁਲ ਸੂਤ ਆ,
ਚੌਗੀ ਦੰਦੀ ਆ ਜੀ। ਹੂੰ
ਹਾਂਜੀ, ਬਿਲਕੁਲ ਜੀ ਬਿਲਕੁਲ।
ਭਾਅ 'ਚ ਨਾ ਕੋਈ ਵੀ ਫਰਕ ਹੋਊ। ਹਾਂ, ਭਾਅ ਅੱਗੇ ਸੂਤ ਹੁੰਦੇ, ਮਾਲ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਦੇ ਕਿਤੇ ਕਦੇ ਨਹੀਂ ਖਤਮ ਹੁੰਦਾ।
ਤੇ ਭਾਜੀ ਇੱਕ ਵਾਰੀ ਨੰਬਰ ਤੇ ਐਡਰੈਸ ਆਪਣਾ ਦੱਸ ਦਿਓ।
ਨੰਬਰ ਆ 9914 68759,
ਹਾਂਜੀ, ਠੀਕ, ਇੱਕ ਵਾਰੀ ਦੁਬਾਰਾ ਬੋਲ ਦਿਓ ਫਿਰ।
99 9140 68759।
ਹਾਂਜੀ, ਤੇ ਐਡਰੈਸ ਵੀ ਪ੍ਰੋਪਰ ਤੁਸੀਂ ਦਾ।
ਐਡਰੈਸ ਮਤਲਬ ਸਰਹਾਲੀ ਵਾਲੇ ਬੰਨੇ ਨੂੰ ਮੁੜਦਾ ਰੋਡ ਕੈਰੋਂ ਤੋਂ।
ਹਾਂਜੀ, ਕੈਰੋਂ ਤੋਂ, ਹਾਂਜੀ।
ਹਾਂਜੀ, ਤੇ ਆ ਪੁਲ ਲਾਗੇ ਬਹਿ ਆਪਣੇ।
ਪੁੱਲ ਲੱਗੇ ਹਨਾ।
ਹਾਂਜੀ, ਜੇ ਇੱਧਰੋਂ ਆਉਣਾ ਸਰਹੇਲੀ ਬੰਨੇ ਤੇ ਤਾਂ ਵੀ ਇਹ ਰੋਡ ਆਉਂਦਾ ਮਤਲਬ ਕੈਰੋਂ ਨੂੰ, ਉਹ ਰੋਡ ਤੇ ਬਹਿ ਗਿਆ।
ਹਾਂਜੀ। ਹਾਂਜੀ।
ਹਾਂਜੀ, ਪਿੰਡ ਕੈਰੋਂ।
ਹਾਂਜੀ, ਪਿੰਡ ਕੈਰੋਂ ਹੀ ਪੈਂਦਾ ਹਨਾ। ਠੀਕ ਹੈ ਜੀ, ਧੰਨਵਾਦ।
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਤਗੜੇ ਹੋ ਸ਼ੇਅਰ ਤੇ ਕਮੈਂਟ ਕਰਿਆ ਕਰੋ।
ਸਤਿ ਸ਼੍ਰੀ ਅਕਾਲ।
ਹਾਂ।
ਧੰਨਵਾਦ ਜੀ।